ਉਹ ਸਗੋਂ ਜ਼ਿਆਦਾ ਵਧੀਆ ਲੱਗਦੀ ਓ।
ਆਹੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਦ ਹੀ।
ਮੈਂ ਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ।
ਮੈਨੂੰ ਕੀ ਹੋਇਆ?
ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਅਸੀਂ ਬਣਾਉਣੇ ਸਾਰਾ ਟੱਬਰ ਅਲਸੀ, ਮੰਮੀ ਨਾਲ ਗੁੜ ਕੁੱਟਣ ਦੇ, ਸਰਦਾਰ ਜੀ ਮਖਾਣੇ ਪੀਣ ਦੇ, ਮੈਂ ਭੁੰਨਣ ਡਈ ਆ ਆਟਾ। ਆਟੇ ਦਾ ਤਾਂ ਨਾ ਹੀ ਕੀਤਾ, ਇੱਕ ਕੌਲੀ ਆਟੇ ਦਾ ਬਸ ਪਾਉਣੀ ਆ ਥੋੜੀ ਜਿਹੀ। ਚਲੋ ਆਵਾਜ਼ ਘੱਟ ਕਰ ਦੋ ਨੀ। ਜਦੋਂ ਮੈਨੂੰ ਚੇਤਾ ਨਹੀਂ ਵਲੌਗ ਬਣਾਉਣ ਦਾ, ਉਦੋਂ ਤੁਸੀਂ ਕਿਹਾ ਤੂੰ ਅੱਜ ਵਲੌਗ ਨਹੀਂ ਬਣਾਇਆ।
ਮੈਂ ਤੇਰਾ ਤੈਨੂੰ ਕਿਹਾ ਕਿ ਤੈਨੂੰ ਮੈਂ ਸਾਨੂੰ ਵਿੱਚ ਆਉਣਾ ਥੋੜੀ ਕਿਹਾ।
ਆ ਚੰਗਾ ਜੱਬ ਆ, ਐਵੇਂ ਜਾਂਦੇ ਹੋਣੇ, ਐਵੇਂ ਚੇਤਾ ਕਰਾਤਾ ਇਹਨੂੰ ਤੇ।
ਇਹ ਨਰਮਾਨ ਨਹੀਂ ਹੁੰਦਾ ਇਸ ਮੁੰਡੇ ਦਾ।
ਆਹੋ, ਚੰਗਾ ਮੈਨੂੰ ਚੇਤਾ ਭੁੱਲਾ ਸੀ, ਚੰਗਾ ਭਲਾ।
ਹਾਂ। ਫੜ ਕੇ ਰੱਖ ਦੇ ਪਰੇ ਹੁਣ ਫੋਨ ਫੜ ਲਾ ਹੁਣ।
ਲਓ ਜੀ, ਉਹ ਅਲਸੀ, ਉਹਦੇ ਵਿੱਚ ਚਨੇ, ਫੁੱਲ ਮਖਾਣੇ, ਮੂੰਗਫਲੀ ਵਿੱਚ ਲਾਤੀ ਆ। ਆ ਬਸ ਇੰਨਾ ਕੁ ਆਟਾ ਭੁੰਨਣਾ ਵਾ। ਗੈਸ ਬੰਦ ਹੋ ਗਿਆ ਲੱਗਦਾ। ਕਿਲੋ ਗੁੜ ਪੈਣਾ ਇਹਦੇ ਚ ਹੈ।
ਬੰਦ ਬੰਦ ਹੋ ਗਿਆ।
ਕੰਮ ਅਸੀਂ ਘੱਟ ਤੇ ਖਲਾਰੇ ਜ਼ਿਆਦੇ ਪਾਏ। ਚਲੋ ਮਿਲਦੇ ਆ ਬਾਅਦ। ਭੁੱਜ ਤੇ ਜਾਵੇ। ਆ ਫੜੋ ਤੁਸੀਂ,
ਅਜੇ ਨਹੀਂ ਹੋਇਆ।
ਅਜੇ ਕੱਚਾ ਵਾਟਾ। ਕੈਮਰਾ ਮੈਂ ਫੜਿਆ। ਹੱਥ ਇਦਾਂ ਕਿਉਂ, ਆਹ ਇਦਾਂ ਕਿਉਂ ਹੋ ਗਿਆ? ਲੋ ਜੀ, ਮੇਰਾ ਵਲੌਗ ਸ਼ੂਟ ਕਰਨ ਦੇ ਆ।
ਕੀ ਹੋਇਆ?
ਸਟੈਂਡ ਤੇ ਲਾ ਦੇ।
ਨਾ ਤੂੰ ਵਿੱਚ ਇਹਦੇ ਨਾਲ ਦੱਸੀ ਜਾਂਦੀ ਆ ਤੇ।
ਇਹ ਵੀ ਚਾਹ ਆ, ਇਹਨੂੰ ਮੈਂ ਨਾਂ ਤੇ ਲੈ ਹੀ ਸਕਦੀ ਆ।
ਮੁਲਾਜ਼ਮ ਬੰਦੇ ਫਿਰ ਉਹਨਾਂ ਨੂੰ।
ਵਿਚਾਰੇ ਨਿਆਕੀ ਮਾਰੇ ਗਏ ਹਨਾ।
ਨਹੀਂ ਹੱਕ ਤੇ ਜਦੋਂ ਕਰਨ ਡਏ ਤੇ ਨਿਹੱਕ ਵਾਲਾ।
ਪਰ ਹਾਂ, ਹਮਲਾ ਵੀ ਤੇ ਕੀਤਾ ਹੀ ਆ।
ਉਹੋ ਹੀ ਜੇ ਉਹ ਗਾੜੀ ਮਰ ਜਾਂਦੇ ਤੇ ਉਹਨਾਂ ਨੇ ਤੇ ਕਰ ਹੀ ਦੇਣਾ।
ਚੌਂਕੀ ਚੌਂਕੀ ਉਹ ਤੇ ਹਮਲਾ ਹੋਇਆ ਨਾ, ਜਿਹੜੀ ਚੌਂਕੀ ਬੰਦ ਸੀ ਉੱਤੇ ਹਮਲਾ।
ਹੂੰ ਹੂੰ। ਉਹੋ ਹੀ ਕਿ ਜੇ ਖੁੱਲੀ ਹੁੰਦੀ ਵਿੱਚ ਹੁੰਦੇ ਤਾਂ ਉਹਨਾਂ ਪੁੱਟਣਾ ਸੀ।
ਹਾਂ, ਮਾਰ ਹੀ ਜਾਣਾ ਸੀ ਉਹਨਾਂ ਤੇ ਆਪਣੇ ਵੱਲ ਮਾਰਿਆ ਹੀ ਆ।
ਹੂੰ। ਆਹੋ।
ਚਲ ਉਹਨਾਂ ਦੀ ਕਿਸਮਤ ਤੋਂ ਬਚ ਗਏ ਹਨਾ।
ਬਚ ਗਈ ਆ।
ਲਓ ਜੀ, ਆਟਾ ਭੁੱਜਣ ਡਿਆ ਆਪਣਾ। ਆਟਾ ਤਾਂ ਨਾ ਹੀ ਆ ਨਾ, ਕਿ ਨਹੀਂ ਮੰਮੀ?
ਹੂੰ। ਆਹੋ ਨਾ ਹੀ ਆ।
ਮਾ ਨਾ ਹੀ ਹੋਇਆ।
ਹੂੰ।
ਅੱਗ ਬਲਣੀ ਨਹੀਂ ਡਈ ਕਿ ਬਲਣ ਡਈ ਆ?
ਬਲਦੀ ਮੈਂ ਦੀਵੇ ਜਿੰਨੀ ਬਲਦੀ ਉਹ ਮੋਰੀ ਜੀ ਜਿਹੜੀ ਉਹਦੇ ਚ ਜਿਹੜੀਆਂ ਉਹ ਹੀ ਬਲਦੀ ਆ।
ਦੀਵਾ ਹੀ ਬਲਣ ਡਿਆ ਜਾਪਦਾ। ਆਟਾ ਹੀ ਮਾਸਾ ਜਿਹਾ ਨਾ ਬੀਰਬਲ ਦੀ ਖਿਚੜੀ ਹੋ ਗਿਆ ਸਾਡਾ।
ਛੇਤੀ ਜਾ, ਉਹ ਛੇਤੀ ਜਾ।
ਤੁਸੀਂ ਉਹਨੂੰ ਖੋਬੇ 'ਚ ਤੋਰ ਲੈਂਦੇ, ਆਪ ਤੁਸੀਂ ਉੱਤੇ ਰਹਿੰਦੇ ਈ।
ਆਹੋ, ਅੱਗੇ ਇਹਨਾਂ ਦਾ ਇਹੋ ਕੰਮ ਆ। ਕੌਣ ਹੀਗਾ? ਗੁੜ ਕੱਢ ਲਿਆ ਇਹਨਾਂ ਨੇ?
ਨਹੀਂ, ਨਹੀਂ ਅਜੇ ਕੱਢਣ।
ਅੱਛਾ। ਖਾਣ ਖੂਣ ਜੋਗਾ?
ਆਹੋ, ਤੇ ਏਦਾਂ ਕਿਸੇ ਨੂੰ ਦੇ ਦੂ ਦਿੰਦੇ ਹੋਣਗੇ ਥੋੜਾ ਬਹੁਤਾ ਤੇ। ਆਹ ਕਿਹੜਾ ਖਾਈ ਜਾਂਦੇ ਆ।
ਕਿੰਨਾ ਕੱਢ ਲਿਆ ਨਾ?
ਹੈਂ?
ਕਿੰਨੀਆਂ ਕੁ ਪੱਤਾਂ ਕੱਢ ਲਈਆਂ?
ਅੱਗੇ ਕੱਢੀਆਂ ਸੀ ਤਿੰਨ ਚਾਰ ਤੇ ਹੁਣ ਅੱਜ ਫੇਰ ਮੇਰਾ ਖਿਆਲ ਤਿੰਨ ਪੱਤਾਂ ਹੋਣੀਆਂ।
ਇੰਨਾ ਗੁੜ ਕੀ ਕਰਨਾ ਇਹਨਾਂ?
ਦੇ ਦੂ ਦਿੰਦੇ ਹੋਣੇ ਏਦਾਂ ਹੀ। ਲੋਕੀ ਲਈ ਜਾਂਦੇ ਆ ਤੇ ਏਦਾਂ ਹੀ ਕੋਈ ਦੋ ਕਿੱਲੋ, ਕੋਈ ਚਾਰ ਕਿੱਲੋ।
ਅੱਛਾ, ਵੇਚ ਦਿੰਦੇ ਆ?
ਆਹੋ ਤੇ।
ਅੱਛਾ।
ਆਪਣੇ ਵੀ ਏਦਾਂ ਹੀ ਤੇ ਮੁੱਕ ਗਿਆ, ਸਾਡੇ ਵੀ ਲੈ ਗਏ। ਪਰਸੋਂ ਹੀ ਮੈਂ ਹੀ ਵੇਖਿਆ, ਮੈਂ ਕੱਲ ਫੇਰ ਆ ਗਿਆ।
ਬਦੋ ਬਦੀ ਜਦੋਂ ਅਗਲੇ ਕਹੀ ਜਾਂਦੇ ਵੀ ਦਿਓ ਦਿਓ, ਥੋੜੇ ਬਹੁਤਾ ਦਓ।
ਕੱਲ ਉਹ ਜੀਤੇ ਨੇ ਫਿਰ ਭਈਆ ਘੱਲਤਾ।
ਅੱਛਾ।
ਹੀਰੇ ਨੇ ਖਰੇ ਕੀ ਬਣਾਉਣਾ ਕਹਿੰਦਾ।
ਅੱਛਾ।
ਪਹਿਲਾਂ ਉਹਨੂੰ ਜਵਾਬ ਦਿੱਤਾ।
ਤੇਜ਼ ਹੋ ਗਿਆ ਗੈਸ।
ਜਵਾਬ ਦਿੱਤਾ, ਫੇਰ ਕਹਿੰਦਾ ਹੀਰੇ ਨੇ ਬਣਾਉਣਾ ਕੁਛ, ਫੇਰ ਕਹਿੰਦਾ ਚੱਲ ਦੇ ਦੇ ਤਿੰਨ ਕਿੱਲੋ।
ਜਿਹੜਾ ਹੁਣ ਬੰਦਾ ਘਰ ਲੈਣ ਆ ਜੂ ਗੁੜ ਤੇ ਫਿਰ ਕੀ ਕਹੂ ਹਨਾ? ਜਾਂ ਤਾਂ ਅਗਲੇ ਨੂੰ ਪਤਾ ਨਾ ਹੋਏ ਵੀ ਕੱਢਿਆ ਪਤਾ ਸੜ ਚੱਲਿਆ, ਨਾ ਕਰੋ ਇੰਨਾ।
ਆਹ ਹਲੇ ਰਾਤੀ ਸੀਮਾ ਕਹਿਣ ਡਈ ਤੇ ਪਿੰਦਰ ਦਾ ਫੋਨ ਆਇਆ ਤਾਂ ਆਂਹਦੀ ਮੇਰੀ ਗੱਲ ਕਰਾਇਓ ਉਹਨੂੰ।
ਹਾਂ। ਅੱਛਾ, ਡੀਜੇ ਵਾਲਿਆਂ ਦੀ ਕੁੜੀ।
ਗੁੜ ਵਾਸਤੇ ਆ।
ਅੱਛਾ।
ਗੱਲ ਕਰਨੀ ਆਂਦਾ ਚੱਲ ਗੁੜ ਚਾਹੀਦਾ। ਮੈਂ ਕਿਹਾ ਗੁੜ ਨਿਕਲੂ ਤਾਂ ਹੀ ਆ ਗੁੜ, ਮੈਂ ਨਾ ਫੋਨ ਤੇ ਕੀ ਕਹਿ ਦੇਣਾ।
ਹਾਂ।
ਗੁੜ ਮੈਂ ਬੰਦਿਆਂ ਨਾਲ ਨਿਕਲਦਾ, ਇਕੱਲੇ ਜਾਣੇ ਕੋ ਥੋੜੀ ਗੁੜ ਨਿਕਲਦਾ।
ਗੁੜ ਵਾਸਤੇ ਬੰਦੇ ਚਾਹੀਦੇ, ਗੁੜ ਐਵੇਂ ਨਿਕਲ ਜਾਂਦਾ? ਇਕੱਲੇ ਜਾਣੇ ਕੋ ਥੋੜੀ। ਅਸੀਂ ਵੀ ਇੱਕ ਪੱਤ ਕੱਢਣੀ ਬਸ ਹਨਾ, ਇੱਕ ਹੀ ਨੇ ਮੁੱਕਣਾ ਸਾਡੇ। ਸ਼ੱਕਰ ਅਸੀਂ ਪਾਉਣੀ ਨਹੀਂ, ਪਿਛਲੀ ਵਾਰ ਸ਼ੱਕਰ ਕਿਸੇ ਨੇ ਨਹੀਂ ਖਾਧੀ।
ਗੁੜ ਕੇ ਆਂਦੇ ਮੁੜ ਕੇ ਗੁੜ ਵਾਪਸ ਦੇ ਦਿੰਦੇ।
ਮੁੜ ਕੇ ਡੈਡੀ ਨੂੰ ਦੇਣਾ। ਸ਼ੱਕਰ ਵੀ ਬਾਅਦ 'ਚ ਏਦਾਂ ਹੀ ਦਿੱਤੀ।
ਉਹੋ ਹੀ ਆਖਿਆ।
ਸ਼ੱਕਰ ਹੁੰਦੀ ਕਿਹੜਾ ਕਿਲੋ ਦੋ ਕਿਲੋ ਬੜੀ ਹੁੰਦੀ ਆ।
ਅਸੀਂ ਹੁਣ ਤੱਕ ਖਾਧੀ ਉਹ ਸ਼ੱਕਰ।
ਸਾਡੇ ਵਾਲੀ।
ਹੋਰ ਮੈਂ ਤੇ ਨਹੀਂ ਏਦਾਂ, ਚੱਲ ਇਹ ਚੌਲਾਂ ਦੇ ਪਾ ਕੇ ਖਾਂਦੇ ਡੈਡੀ ਤੇਰਾ ਤੇ ਰਾਜੂ, ਇਹਨਾਂ ਦੋਵਾਂ ਨੇ ਮੁਕਾਈ ਆ।
ਲੈ ਵਧੀਆ, ਤਾਂ ਹੀ ਤਾਂ ਹੀ ਤੁਹਾਨੂੰ ਦੇਤੀ ਨਾ। ਅਸੀਂ ਥੋੜਾ ਕੱਢਣਾ ਗੁੜ ਫਿਰ ਜਿੰਨਾ ਕੁ ਵਰਤਿਆ ਜਾਊਗਾ ਨਾ।
ਚਾਹ ਚੂਈ ਆ।
ਉੱਥੋਂ ਹੀ ਲੈ ਲਿਆ ਮੈਂ ਕੱਢ ਕੇ ਜ਼ਰੂਰ ਮੁੜ ਕੇ ਇਕੱਠਾ। ਜਦੋਂ ਨਿਕਲਿਆ, ਜਦੋਂ ਮੁੱਕ ਗਿਆ, ਉਦੋਂ ਲੈ ਲਿਆ।
ਆਹੋ ਹਾਂ, ਸਹੀ ਗੱਲ ਵਾ।
ਆਹੋ, ਤੁਸੀਂ ਕੱਢ ਕੇ ਪਈ ਇਕੱਠਾ ਤੇ ਕੀ ਕਰਨਾ, ਉਹ ਮੁੜ ਕੇ ਓਦਾਂ ਹੀ ਪਿਆ ਰਹਿੰਦਾ।
ਐਰਕੀ ਨੀ ਅਸੀਂ ਕੱਢਣਾ, ਪਿਛਲੀ ਵਾਰ ਖਾਧਾ ਹੀ ਨਹੀਂ। ਹਾਂ, ਸਹੀ ਗੱਲ ਆ, ਡੱਬਿਆਂ 'ਚ ਰਹਿ ਜਾਂਦਾ।
ਜਿੰਨਾ ਜਿੰਨਾ ਚਾਹੀਦਾ ਓਨਾ ਲੈ ਲਓ, ਨਿਕਲਦਾ ਹੀ ਰਹਿਣਾ ਹੁਣ ਅਜੇ
ਉਹਨਾਂ ਲੈ ਲਿਆ ਕਰਾਂਗੇ ਵਾਕਈ। ਆਹੋ, ਆ ਤੁਸੀਂ ਦੇ ਕੇ ਗਏ ਨਾ ਉਦਣ ਦਾ, ਤਾਂ ਫਿਰ ਉਦਣ ਦਾ ਏਦਾਂ ਹੀ।
ਖੇਤ ਤੱਕ। ਉਹੋ ਹੀ ਆਖਿਆ।
ਹੁਣ ਪਰ ਸਵਾਦ ਜਿਹਾ ਹੋਰ ਤਰ੍ਹਾਂ ਦਾ ਵਾ, ਕੋੜਾ ਕੋੜਾ ਜਿਹਾ ਨੀ ਹੁੰਦਾ ਜਿੱਦਾਂ।
ਚੰਗਾ ਨੀ। ਹਾਏ ਹਾਏ।
ਪਤਾ ਨੀ ਮੇਰਾ ਹੀ ਮੂੰਹ ਬੜਾ ਕੌੜਾ ਹੈ, ਸਭ ਕੁ ਕੌੜਾ ਹੀ ਲੱਗੀ ਜਾਂਦਾ। ਹਾਏ, ਸੜ ਚੱਲਿਆ ਜੇ।
ਚਲੋ।
ਇਹਨੂੰ ਕੱਢ ਲਈਏ ਨਾ ਮੰਮੀ, ਕੜਛੀ ਬਣਾਓ, ਬੰਦ ਕਰ ਦੋ।
ਪਾਓ ਵਿੱਚ ਤੇ ਕਰੋ।
ਹਾਂ, ਘੱਟ ਨੀ ਮੰਮੀ ਪਾਣੀ?
ਹੋਰ ਪਾ ਲਿਓ, ਲਾਗੇ ਰੱਖਿਆ ਸੀ।
ਥੋੜਾ ਵਾ ਨਾ ਤੂੰ ਬੜਾ ਵਾ?
ਪਾਣੀ ਅੱਧਾ ਥੋੜਾ ਹੀ ਪਿਆ।
ਹਾਂ, ਚਲੋ ਬੜਾ ਤੇ ਠੀਕ ਆ ਫਿਰ। ਕਿਸੇ ਦਿਨ ਗੱਚਕ ਬਣਾਵਾਂਗੇ ਥੋੜੀ ਜੀ ਨਾ, ਦੋਵਾਂ ਕੁ ਪੇਸੀਆਂ ਦੀ ਬਣਾ ਕੇ ਵੇਖਾਂਗੇ ਵੇਲੋ ਹਨਾ, ਚੰਗੀ ਬਣੂਗੀ ਫਿਰ ਵੱਧ ਬਣਾ ਲਾਂਗੇ। ਘਰ ਦੇ ਗੁੜ ਦਾ ਕੋਈ ਤਾਂ ਫਾਇਦਾ ਹੋਵੇ।
ਹਾਂ।
ਅਸੀਂ ਖੋਲ ਲੈਣੀ ਮੰਮੀ ਹਰਚੋਵਾਲ ਦੁਕਾਨ,
ਠੀਕ ਆ।
ਗਰਮੀਆਂ 'ਚ ਨਿੰਬੂ ਪਾਣੀ।
ਹੁਣ ਗਰਮੀਆਂ।
ਅਸੀਂ ਸਭ ਅਸੀਂ ਅਰੇ ਅਸੀਂ ਉਹ ਲੈ ਲੈਣਾ ਨਾ ਮੰਮੀ ਟੈਂਪੂ, ਟੈਂਪੂ ਨੀ ਹੁੰਦਾ ਬੈਟਰੀ ਵਾਲਾ, ਉਹ ਤੇ ਬਣਾਏ ਨੇ ਮਗਰ ਰੋਲਾ ਪਾਈ ਜਾਣਾ, ਨਿੰਬੂ ਪਾਣੀ ਲੈ ਲਓ, ਨਿੰਬੂ ਪਾਣੀ।
ਠੀਕ ਹੈ, ਠੀਕ ਹੈ। ਬੈਟਰੀ ਵਾਲਾ। ਹਾਂ।
ਮੈਂ ਬਣਾਈ, ਮੈਂ ਫਟਾਫਟ ਨਿੰਬੂ ਨਿਚੋੜ ਨਿਚੋੜ ਕੇ ਚੱਲ ਮੇਰੇ ਭਾਈ।
ਹਾਂ, ਨਿੰਬੂ ਨਿਚੋੜ ਨਿਚੋੜ ਰੱਖੀ ਜਾਈ।
ਆਹ ਨਿੰਬੂ ਇੱਕੇ ਰਾਂ ਨਿਚੋੜ ਲਾਂਗੇ ਘਰੇ, ਤੇ ਗਰਮੀਆਂ 'ਚ ਬਣਾਇਆ ਕਰਾਂਗੇ ਖੋਆ।
ਹਾਂ।
ਹਾਂ, ਆਹ ਵਧੀਆ ਬਿਜ਼ਨਸ 'ਚ ਵੇਖ ਲਓ,
ਵਧੀਆ ਵਧੀਆ।
ਬਾਕੀ ਹੋਰ ਲੈ ਲਓ ਕਿਸੇ ਦੀ ਸਲਾਹ, ਪਾਰਟਨਰਸ਼ਿਪ ਪਾ ਲਓ ਅੱਜ ਟੈਂਪੂ ਦੀ, ਟੈਂਪੂ ਖਰੀਦ ਲਈ। ਬਿਜ਼ਨਸ ਤਾਂ ਬਿਜ਼ਨਸ ਹੀ ਆ ਭਾਈ, ਬਿਜ਼ਨਸ ਥੋੜੀ ਛੋਟਾ ਵੱਡਾ ਹੁੰਦਾ।
ਹਾਂ।
ਅੱਜ ਕੱਲ ਨਾਲੇ ਵੈਸੇ ਵੀ ਨਾ ਟੈਂਪੂਆਂ ਟੁੰਪੂਆਂ ਵਾਲਿਆਂ ਦਾ ਜ਼ਿਆਦਾ ਸ਼ੁਰੂ ਵਾਇਰਲ ਹੋ ਜਾਂਦੇ ਹੁੰਦੇ ਆ।
ਆਹ ਤੇ ਛੋਟੇ ਵੱਡੇ ਹੋ ਜਾਂਦਾ।
ਮੰਮੀ ਥੋੜਾ ਲੱਗਣ ਡਿਆ ਜੀ ਪਾਣੀ।
ਮਾਸਾ ਹੋਰ ਪਾ ਲਾ। ਉਹ ਨਾ ਉਦੋਂ ਦਰਬਾਰ ਸਾਹਿਬ ਬੈਠੀਆਂ ਸ਼ਹੀਦਾਂ
ਇਹ ਚੱਲਣ ਨਹੀਂ ਡਿਆ ਨੀ। ਮੈਨੂੰ ਲੱਗਦਾ ਬੰਦ ਹੋ ਗਿਆ।
ਕੀ ਚੀਜ਼ ਕੀ ਬੰਦ ਹੋ ਗਿਆ?
ਸਾਹਿਬ ਤੇ ਗੱਡੀ ਉਡੀਕਣ ਡਈਆਂ।
ਗੈਸ ਤੇ ਚਲਾਓ ਫਿਰ ਕੇ। ਲੈ ਦੋ ਜਣੀਆਂ ਘੁਲਦੀਆਂ ਤੇ ਗੈਸ ਬੰਦ।
ਬੰਦ ਵਾ। ਗੱਡੀ ਵਾਲੇ ਨੂੰ ਉਡੀਕਣ ਡਈਆਂ ਤੇ ਇੱਕ ਜਨਾਨੀ ਤੇਰੇ ਵਰਗੀ ਟੈਂਪੂ 'ਚ ਬੈਠੀ।
ਹੂੰ
ਰਾਜ ਆਂਦੀ ਮੈਂ ਆ ਟੈਂਪੂ ਚਲਾਉਣ ਡਈ ਜਨਾਨੀ। ਉਹ ਜੇ ਬੈਠੀ, ਸਵਾਰੀਆਂ ਅਜੇ ਆਈਆਂ ਹੋਈਆਂ ਨਾ, ਦੋ ਕੁ ਬੈਠੀਆਂ, ਉਹ ਵੀ ਉੱਤਰ ਗਈਆਂ।
ਅੰਮ੍ਰਿਤਸਰ ਬੜੀਆਂ ਜਨਾਨੀਆਂ ਚਲਾਉਂਦੀਆਂ। ਹਾਂ ਹੂੰ
ਉਹ ਦੋ ਤਿੰਨ ਲਗਾਤਾਰ ਹੀ ਆ ਗਈਆਂ ਲੱਦੀਆਂ ਕਈ ਲਾਗੋਂ ਲੰਘੀਆਂ।
ਹੂੰ
ਮੈਂ ਕਿਹਾ ਤੂੰ ਇੱਕ ਦੀ ਗੱਲ ਕਰਨ ਡਈ ਆ, ਲੈਣ ਲੱਗੀ ਆ।
ਜਨਾਨੀਆਂ ਬਹੁਤ ਆ ਅੰਮ੍ਰਿਤਸਰ, ਥ੍ਰੀ ਵੀਲਰ ਵੀ ਬੜੇ ਚਲਾਉਂਦੀਆਂ ਵਾ।
ਹੂੰ। ਆਹੋ, ਥ੍ਰੀ ਵੀਲਰ ਹੀ।
ਆਹੋ, ਉਹ ਟੈਂਪੂ ਜਿਹਾ
ਹੂੰ। ਬੈਟਰੀਆਂ ਵਾਲਿਆਂ ਦਾ ਸੁੱਖ ਬੜਾ।
ਬੈਟਰੀ ਵਾਲਿਆਂ ਦੇ। ਹਾਂ, ਬੜੀਆਂ ਜਨਾਨੀਆਂ ਵਾ।
ਹੂੰ।
ਵਧੀਆ ਵਾ, ਹੁਣ ਆਪਣਾ ਬਿਜ਼ਨਸ ਕਰਨ ਡੀਆਂ ਅਗਲੀਆਂ, ਕਮਾਈ ਦਾ ਸਾਧਨ ਉਹਨਾਂ ਦੇ ਹੈ।
ਵੇਖ ਲਾ, ਨਹੀਂ ਤੇ ਬੰਦ ਕਰ ਦਈਏ ਤੇ ਫਿਰ ਏਦਾਂ ਹੀ ਕਰ ਲਈਏ ਘਰੇ ਤੇ ਹੋਰ ਕਰਨੀ ਕਾੜੀਏ, ਜ਼ਿਆਦਾ ਨਾ ਚੜ ਜੇ।
ਨਹੀਂ, ਹੋਰ ਕਰ ਲਈਏ, ਪੱਤ ਨਾ ਚੜ ਜੇ। ਨਹੀਂ, ਹਜੇ ਤਾਂ ਠੰਡੀ ਆ ਤੇ ਪੱਤ ਠੰਡੀ ਨਹੀਂ,
ਹੂੰ, ਠੰਡੀ ਹੀ ਓਦਾਂ।
ਠੰਡੀ ਮੜ ਕੇ ਗਰਮ ਹੋ ਜੇ। ਗੁੜ ਸਾਡਾ ਬਰੀਕ ਘੱਟ ਹੀ, ਗੁੜ ਚਾਹੀਦਾ ਮੰਮੀ ਮਿਕਸੀ 'ਚ ਪੀ ਲੈਣਾ।
ਅਜੇ ਤੇ ਮੈਂ ਕੀਤਾ ਬਥੇਰਾ ਬਰੀਕ। ਉਹ ਵੀ ਅੰਤਰ ਖਾਣ ਬੜਾ ਤੇ ਛੇਤੀ ਘੁੱਟਦਾ ਨਹੀਂ।
ਵਧੀਆ ਵਾ ਗੁੜ ਐਰਕੀ ਵਾਲਾ ਹਨਾ।
ਹੂੰ।
ਜੇ ਲੋੜ ਪਊ ਤਾਂ ਪਾ ਦਾਂਗੇ। ਘਿਓ ਪਾ ਦਾਂ ਥੋੜਾ ਜਿਹਾ
ਨਹੀਂ, ਉਹ ਲਿਆਵਾਂ।
ਪਾ ਦੇ ਹੈ ਕੁੱਟਣ ਵਾਲਾ।
ਹੂੰ ਹੂੰ।
ਘੋਟਣਾ, ਵੇਖ ਲਓ।
ਵੇਖ ਲੈ ਜੇ ਕਹਿਣਾ ਤੇ ਮਾਸਾ ਤੇ ਨਾ ਪਾਈ ਹਜੇ ਤਾਂ।
ਘਿਓ ਨਾਲ ਨਹੀਂ ਪੀਸਣਾ।
ਫਿਰ ਉਹ ਲੱਗ ਜਾਣਾ ਨਾਲ ਹੀ ਨਾਲ ਘਿਓ ਨੀ।
ਹੂੰ, ਪੱਤ ਚੜ ਚੱਲੀ ਮੰਮੀ, ਪੱਤ ਚੜ ਚੱਲੀ ਲੱਗਦੀ
ਹੂੰ। ਫਿਰ ਪਾ ਦੇ ਘਿਓ ਫਿਰ ਚਾਹੇ ਫਿਰ ਪਾ ਦੇ ਘਿਓ।
ਹੈ। ਪਾ ਦਈਏ ਗਾ, ਆਪੇ ਪਿਸਦੀਆਂ ਰਹਿਣਗੀਆਂ। ਕਿੰਨਾ ਕੁ ਪਾਵਾਂ ਦੱਸਿਓ?
ਇੰਨਾ ਥੋੜਾ ਥੋੜਾ ਥੋੜਾ
ਇੰਨਾ ਕਿ ਅੱਗੇ ਪਾਤਾ ਸੀ,
ਥੋੜਾ ਬੜਾ।
ਬੜਾ ਵਾ ਹਨਾ, ਕਿਉਂਕਿ ਫਿਰ ਪਾ ਆਹ ਹੈਗਾ ਗੁੜ ਨਾਲ ਹੀ ਹੋ ਜਾਣਾ ਵਾਧੂ ਹਨਾ।
ਹੂੰ।
ਮੈਲਟ ਕਰ ਲਾਂ ਥੋੜਾ ਥੋੜਾ।
ਹੂੰ। ਰਹਿਣ ਦੇ ਫੇਰ। ਹਾਂ, ਹੁਣ ਘਿਓ ਪਾ ਤਾ ਪੱਤ ਚੜ ਜਾਣੀ।
ਰਹਿਣ ਦੋ, ਰਹਿਣ ਦੋ, ਪੱਤ ਚੜ ਜਾਣੀ ਆ ਨਾ ਫਿਰ। ਨਹੀਂ, ਸਹੀ ਗੱਲ, ਰਹਿਣ ਦੋ। ਆ ਕਈਆਂ ਜਣਿਆਂ ਵਲੌਗ ਵੇਖਣਾ, ਉਹਨਾਂ ਨੇ ਕਹਿਣਾ ਇਹਨਾਂ ਨੂੰ ਤੇ ਬਣਾਉਣੀ ਨਹੀਂ ਆਉਂਦੀ ਤੇ ਇਹਨਾਂ ਨੇ ਬਸ ਕੀ ਵੇਚਣੀ ਹੈ।
ਅੱਛੀ ਬਣਾਉਣੀ ਨਹੀਂ ਆਉਂਦੀ ਤੇ ਗੱਲਾਂ ਮਾਰਦੇ ਆਂ।
ਆਹੋ, ਅਲਸੀ ਬਣਾਉਣੀ ਨਹੀਂ ਆਉਂਦੀ ਤੇ ਗੱਲਾਂ ਇੰਨੀਆਂ ਆਉਂਦੀਆਂ। ਡੈਡੀ, ਮੈਂ ਤਾਂ ਹੀ ਕਹਿ ਰਹੀ, ਡੈਡੀ ਨੂੰ ਇੰਨਾ ਐਕਸਪੀਰੀਅੰਸ ਕਿੱਥੋਂ ਆ ਗਿਆ ਅਲਸੀ ਪਿਉਣ ਦਾ? ਡੈਡੀ ਨੂੰ ਭਿਓ ਕੇ ਆਏ ਨੇ ਤਾਂ ਚਿਪਕ ਗਈ।
ਹੂੰ।
ਡੈਡੀ ਮੈਨੂੰ ਕਹਿਣ ਡੇ ਸੀ ਇਹ 'ਚ ਥੋੜੀ ਜਿਹੀ ਕਣਕ ਪਾ ਲਈ, ਨਹੀਂ ਤੇ ਜੁੜ ਜਾਣੀ ਆ।
ਉਹ ਭਾਈ ਨੇ ਕਿਹਾ ਨਾ ਕਿ ਤੁਸੀਂ ਥੋੜਾ ਕੁ ਪਾ ਕੇ ਲਿਆਉਣਾ ਵਿੱਚ।
ਕਣਕ ਭੁੰਨ ਕੇ ਖੜੀ ਦੀ ਆ ਥੋੜੀ ਜੀ, ਤੁਸੀਂ ਭੁੰਨੀ ਨੀ ਹੋਣੀ, ਮੈਨੂੰ ਪਤਾ ਨਹੀਂ, ਥੋੜੀ ਜਿਹੀ ਭੁੰਨਣੀ ਪੈਂਦੀ ਹੁੰਦੀ ਆ।
ਉਹੋ ਹੀ ਨਾ।
ਮੰਮੀ, ਹੁਣ ਤੁਹਾਡੀਆਂ ਨੌਵਾਂ ਵਲੌਗ ਬਣਾਉਂਦੀਆਂ ਨਾ, ਹੁਣ ਕਿੰਨੇ ਤੁਹਾਡੇ ਰਿਸ਼ਤੇਦਾਰ ਵੇਖਣ ਦੇ ਹਨਾ, ਆਂਦੇ ਨੇ ਵੇਖ ਸਹੀ ਸਿੰਦੋ ਦੀਆਂ ਨੌਵਾਂ ਕਿੰਨੀਆਂ ਅਕਲ ਵਾਲੀਆਂ ਹਨਾ ਮੰਮੀ?
ਹੂੰ। ਹਾਂ।
ਆਹੋ। ਨਹੀਂ ਹੋਰ ਅਕਲ ਹੁਣ ਕਿੱਦਾਂ ਹੋਣੀ ਆ?
ਇਹ ਵੀ ਪਤਾ ਵੀ ਸ਼ਿੰਦਰ ਨੂੰ ਹੱਥ ਬੜੀ ਦੁਖੀ। ਮੰਮੀ, ਘਰ ਥੋੜੀ ਪਤਾ ਲੱਗਦਾ ਬੰਦੇ ਨੂੰ, ਘਰ ਦੇ ਜੀਆਂ ਨੂੰ ਥੋੜੀ ਗੁਣ ਨਜ਼ਰ ਆਉਂਦੇ ਹੁੰਦੇ ਆ, ਬਾਹਰ ਪਤਾ ਲੱਗਦਾ ਵਾ।
ਆਹੋ, ਨਹੀਂ ਬਾਹਰ ਲੋਕਾਂ ਨੂੰ ਪਤਾ ਲੱਗਦਾ।
ਘਰ ਤੇ ਕਹਿਣਾ ਅਕਲ ਹੀ ਨਹੀਂ ਨੋਹਾਂ ਨੂੰ।
ਆਹ।
ਇਹ ਮੰਮੀ ਸਹੀ ਠੀਕ ਸੱਚੀ ਗੱਲ ਵਾ ਹਨਾ, ਹਾਸੇ ਹਾਸਾ ਹੈਗਾ।
ਆਹੋ, ਕਿੰਨਾ ਹਾਸਾ ਹੋਇਆ।
ਲੋਕੀ ਆਂਦੇ ਹੁੰਦੇ ਵਾਕਈ ਨੋਹਾਂ ਸ਼ਿੰਦਰ ਦੀਆਂ ਨੋਹਾਂ ਨੂੰ ਅਕਲ ਹੈਗੀ ਆ। ਮੈਂ ਕਿਹਾ ਬੰਦ ਕਰ ਦੇਣਾ ਸੀ ਫੋਨ।
ਤੇ ਫੋਨ ਹੀ ਨਹੀਂ।
ਹੁਣ ਮੁੰਡੇ ਤੁਹਾਡੇ ਮੰਮੀ ਬਲੌਗ ਬਣਾਉਣ ਦਾ ਚੇਤਾ ਕਰਾਇਆ ਨੀ, ਮੈਨੂੰ ਚੇਤਾ ਨਹੀਂ, ਚੇਤਾ ਭੁੱਲਾ ਸੀ ਗੱਲਾਂ ਗੱਲਾਂ 'ਚ। ਚੜ੍ਹਨਾ ਜਾਊ ਮੰਮੀ ਬੰਦ ਹੁਣ।
ਮੈਂ ਬੰਦ ਕਰ ਦੇ ਆ ਗੈਸ ਤੇ ਨਾਲੇ ਆ ਵੀ ਬੰਦ ਕਰ ਦੇ, ਸਭ ਕੁਝ ਬੰਦ ਕਰ।
ਬੜਾ ਛੇਤੀ ਆ ਜਾਓ ਮਹਾਰਾਜ,
ਮੈਂ ਆਪੇ ਕਰਦੀ ਉੱਠ ਕੇ।
ਆ ਜਾਂਦੇ, ਆ ਜਾਓ ਤੁਸੀਂ ਤੇ ਪੱਤ ਚੜਾ ਦੇਣ ਲੱਗੇ ਜੇ। ਛੇਤੀ ਕਰੋ, ਗੈਸ ਬੰਦ ਕਰ ਦੋ। ਬਣ ਗਈ?
ਹੂੰ।
ਹੋ ਗਈ? ਚਲੋ। ਬਾਲਟੀ ਸਟੀਲ ਆ ਬੰਦ ਕਰ ਦੋ। ਬੰਦ ਆ? ਪਤਾ ਬਾਲਟੀ ਸਟੀਲ ਆ ਫਿਸ ਗਈਆਂ ਵਾ।
ਨਹੀਂ ਫਿੱਸ ਗਈਆਂ ਹੁਣ ਤੇ।
ਲਓ ਜੀ, ਅਲਸੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਇਹ ਚ ਚਿਣ ਦਿੰਨੇ ਆ ਬਾਲਟੀ 'ਚ।
ਫੜ ਕੇ ਫੜਾਈ ਮੇਰਾ ਗੁੱਡਾ। ਹੈਪੀ, ਉਹ ਗੁੱਡਾ ਵੇਖ ਗਿਆ ਫੜਾਈ।
ਅੱਗੇ ਨਾ ਅਸੀਂ ਬਣਾਈ ਸੀ ਪੰਜੀਰੀ, ਤਾਂ ਕਰਕੇ ਫਿਰ ਅਸੀਂ ਅਲਸੀ ਨਹੀਂ ਬਣਾਉਣ ਦੇ ਕਿ ਉਹ ਖਤਮ ਨਹੀਂ ਹੋਣੀ ਫਿਰ, ਤੇ ਉਹ ਤਾਂ ਖਤਮ ਹੋਈ ਨਹੀਂ ਹਜੇ ਵੀ। ਅਸੀਂ ਕਿਹਾ ਸਾਲ ਨਾ ਲੰਘ ਜੇ ਫਿਰ ਬਣਾਉਣ ਦਾ ਕੋਈ ਫਾਇਦਾ ਨਹੀਂ, ਹੁਣ ਹੁਣ ਬਣਾ ਲੈਂਦੇ ਆ, ਕਿਉਂਕਿ ਅਲਸੀ ਜਿਹੜੀ ਉਹ ਗਰਮੀ 'ਚ ਫਿਰ ਨਹੀਂ ਖਾਧੀ ਜਾਂਦੀ, ਹੁਣ ਹੁਣ ਖਾਧੀ ਜਾਣੀ ਹੈ। ਮੰਮੀ ਹੁਣਾਂ ਦੇ ਦਾਂਗੇ ਇੰਨੀਆਂ ਕੁ ਪਿੰਨੀਆਂ। ਚੱਲ ਲਓ ਜੀ, ਆ ਬਣ ਗਈਆਂ ਆਪਣੀਆਂ ਪਿੰਨੀਆਂ, ਰੈਡੀ ਹੋ ਗਈਆਂ ਬਣ ਕੇ। ਤੇ ਹੁਣ ਬਣਾਵਾਂਗੇ ਆਪਾਂ ਚਨਿਆਂ ਦੇ ਲੱਡੂ। ਉਹਨਾਂ ਦਾ ਵੀ ਸਮਾਨ ਸਾਰਾ ਰੈਡੀ ਆ। ਮੰਮੀ ਧਾਰਾਂ ਕੱਢਣ ਚਲੇ ਗਏ ਆ, ਆਉਂਦੇ ਆ ਤੇ ਫਿਰ ਉਹ ਵੀ ਆਪਾਂ ਰਲਾ ਲੈਂਦੇ ਆ, ਉਹ ਵਿਖਾਵਾਂਗੇ ਤੁਹਾਨੂੰ। ਮੈਂ ਪੀ ਲੈਂਦੀ ਆ ਚਾਹ।
ਫਿਰ ਸਾਰਾ ਖਲਾਰਾ ਖਲੂਰਾ ਜਿੰਨਾ ਪਿਆ ਚੁੱਕ ਲੈਂਦੇ ਆ, ਹੁਣ ਬਣਾ ਕੇ ਚੁੱਕਾਂਗੇ ਹਨਾ। ਸਮਾਨ ਤੇ ਬੜਾ ਖਿਲਰਿਆ ਵਾ। ਚਲੋ ਜੀ, ਮਿਲਦੇ ਤੁਹਾਨੂੰ ਖੋਏ ਦੇ ਨਾਲ ਹੀ। ਅਲਸੀ ਵਾਲੇ ਲੱਡੂ ਬਣ ਕੇ ਰੈਡੀ ਹੋ ਗਏ ਆ, ਹੁਣ ਬਣਾਉਣ ਲੱਗੇ ਆਪਾਂ ਚਨੇ। ਉਹਦੇ ਵਾਸਤੇ ਆ ਫੁੱਲ ਮਖਾਣੇ, ਹਜੇ ਅੱਗ ਨਹੀਂ ਬਲੀ, ਇਹਨਾਂ ਨੂੰ ਰੋਸਟ ਕਰ ਲੈਂਦੇ ਪਹਿਲੋਂ। ਤੇ ਆਹ ਵਾ ਚਨੇ ਚੁਨੇ, ਇੱਦਾਂ ਹੀ ਸਮਾਨ ਸਾਰਾ ਨਾ ਤਾਮ ਜਾਮ ਖਿਲਰਿਆ, ਤੁਹਾਨੂੰ ਪਤਾ ਫਿਰ ਸਮਾਨ ਸਮੂਨ ਬਣ ਡਿਆ, ਰੈਡੀ ਹੋਣ ਡਿਆ ਵਾ। ਮੰਮੀ ਘਰ ਗਏ ਆ, ਮਾੜਾ ਜਿਹਾ ਧਾਰਾਂ ਧੂਰਾਂ ਉਹਨਾਂ ਨੇ ਕੱਢੀਆਂ, ਬਸ ਆਉਣ ਵਾਲੇ, ਫਿਰ ਆਪਾਂ ਕੰਮ ਸਟਾਰਟ ਕਰ ਦੇਣਾ। ਓਨਾ ਚਿਰ ਅਸੀਂ ਸਮਾਨ ਰੈਡੀ ਕਰ ਲੈਂਦੇ ਆ। ਤੇ ਆਹ ਹੋ ਗਿਆ ਵਾ ਨਾਰੀਅਲ ਦਾ ਬੂਰਾ, ਮੂੰਗਫਲੀ ਵਗੈਰਾ ਵੀ ਹੋ ਗਈ ਆ। ਸਮਾਨ ਸਾਰਾ ਏ ਟੂ ਜ਼ੈਡ ਰੈਡੀ ਹੋ ਗਿਆ ਵਾ। ਆਹ ਲੱਡੂ ਜਿਹੇ 'ਚ ਪਾਏ ਆ। ਤੇ ਹੁਣ ਬੂਰਾ ਖੰਡ ਅਸੀਂ ਨਹੀਂ ਨਾ ਲਿਆਏ, ਬੂਰਾ ਖੰਡ ਘਰੇ ਹੀ ਮਿਕਸੀ 'ਚ ਪੀਹ ਲੈਂਦੇ ਹਨਾ, ਮਿਕਸੀ 'ਚ ਪੀਹ ਕੇ ਬੂਰਾ ਖੰਡ ਬਣਾ ਲੈਣੀ ਆ। ਤੇ ਚਲੋ ਰੈਸਪੀ ਬਣਦੀ ਫਿਰ ਤੁਹਾਨੂੰ। ਖਸਖਸ ਭੁੱਜਣ ਲੱਗ ਗਈ ਆ। ਖਸਖਸ ਥੋੜ੍ਹੀ ਪਾਈ ਆ, ਆਪ ਹੀ ਥੋੜ੍ਹੀ ਪਾਈ ਖਸਖਸ ਤੇ ਵਾਧੂ ਪਈ। ਕਾਲੀ ਖਸਖਸ ਵੀ ਹੈਗੀ ਸੀ, ਖਸਖਸ ਤੇ ਇੰਨੀ ਕੁ ਬਚ ਗਈ ਸਗੋਂ। ਖਸਖਸ ਤੇ ਕਾਲੀ ਵੀ ਹੈਗੀ ਆ ਨਾ ਡਰਾਈ ਫਰੂਟ ਦਾ।
ਕੱਢ ਗਈ।
ਹੈਂ ਹੈਂ ਆ ਸਾਰਾ ਡਰਾਈ ਫਰੂਟ ਹੀ ਆ ਸਮਾਨ।
ਖੁੱਲੇ ਜੇ ਚੱਲਣ ਡਈ ਆ ਬੜੀ।
ਬਦਾਮ ਕਿੱਥੇ ਚਲ ਗਏ? ਆਹ ਅਖਰੋਟ ਵਗੈਰਾ, ਅਖਰੋਟ ਤੇ ਪੈਂਦੇ ਨਹੀਂ ਹਨਾ। ਬਦਾਮਾਂ ਵਾਲਾ ਲਿਫਾਫਾ ਪਤਾ ਨਹੀਂ ਕਿੱਥੇ ਰੱਖ ਲਿਆ ਵਾ। ਆਹ ਫੁੱਲ ਮਖਾਣੇ, ਇਹ ਵੀ ਥੋੜ੍ਹੇ ਜਿਹੇ ਗਰਮ ਕਰ ਲਏ ਭੁੰਨਣ ਵਾਸਤੇ।
ਇਹ ਕਿੰਨੇ ਕੁ ਬਰੀਕ ਕਰਨੇ?
ਮੰਮੀ ਕਹਿੰਦੇ ਕਿ ਅਸੀਂ ਨਹੀਂ ਕਦੀ ਖਸਖਸ ਭੁੰਨ ਕੇ ਪਾਈ, ਹੁਣ ਅਸੀਂ ਭੁੰਨ ਲੈਂਦੇ ਹੁੰਦੇ ਆ। ਇਹ ਬਰੀਕ ਪਾਊਡਰ ਬਣਾ ਦੇਣਾ ਵਾ ਇਹਨਾਂ ਦਾ ਵੀ। ਚਲੋ ਜੀ, ਵਿਖਾਉਂਦੇ ਤੁਹਾਨੂੰ ਸਮਾਨ ਤੇ ਵੇਖੋ ਖਿਲਰਿਆ ਹਲਵਾਈਆਂ ਵਾਲੇ ਘਰ। ਪੌਣੇ ਪਾਣੇ ਆ ਸਭ ਧੋਣੇ ਪੈਣੇ ਵਧੀਆ ਤਰ੍ਹਾਂ। ਲਓ ਜੀ, ਸਾਡੇ ਬਣ ਗਏ ਚਨੇ ਵੀ। ਹੁਣ ਹੁਣ ਲੱਡੂ ਬਣਾ ਕੇ ਇਹ 'ਚ ਰੱਖੀ ਜਾਂਦੇ ਆ। ਮੰਮੀ ਦਾ ਜ਼ੋਰ ਹੋ ਗਿਆ। ਚਨਿਆਂ ਦੇ ਲੱਡੂ ਵੀ ਆਪਾਂ ਬਣਾ ਕੇ ਰੈਡੀ ਕਰ ਲੈਂਦੇ ਆ। ਹਨੇਰਾ ਹੋ ਗਿਆ ਵਾ, ਲਾਈਟ ਜਗਾਈ ਫੋਨ ਦੀ। ਤੇ ਕਿਰਨ ਚੀਰਨ ਦੀ ਆ ਸਾਗ ਵਾਸਤੇ ਤੜਕਾ। ਆ ਸਭ ਤਾਮ ਜਾਮ ਸਭ ਚੁੱਕ ਲੈਂਦੇ ਆ ਇੱਕ ਤਰ੍ਹਾਂ। ਹੁਣ ਆ ਪਹਿਲਾਂ ਲੱਡੂ ਬਣਾ ਲਈਏ ਇਹਦੇ ਹਨਾ। ਲਓ ਜੀ, ਆ ਬਣ ਗਏ ਆਪਣੇ ਲੱਡੂ, ਚਨਿਆਂ ਦੇ ਲੱਡੂ ਬਣ ਗਏ ਆ। ਤੇ ਹਜੇ ਥੋੜ੍ਹੇ ਗਰਮ ਆ, ਤਾਂ ਕਰਕੇ ਥੋੜ੍ਹੇ ਜਿਹੇ ਨਾ ਢਿੱਲੇ ਢਿੱਲੇ ਨੇ, ਲੂਜ਼ ਲੂਜ਼ ਨੇ। ਤੇ ਆ ਪੂਰਾ ਖੋਆ ਵਾ ਨਾ, ਇਹਦੇ ਕਰਕੇ ਵੇਖੋ ਕਿੰਨਾ ਠੰਡਾ ਵਾ। ਘਿਓ ਤੇ ਇਹਦੇ ਵਿੱਚ ਇੰਨਾ ਨਹੀਂ ਪਾਇਆ, ਖੋਆ ਵਾ ਨਾ ਜ਼ਿਆਦਾ, ਤਾਂ ਕਰਕੇ। ਤੇ ਆਹ ਆਪਣੇ ਬਣੇ ਆ ਅਲਸੀ ਵਾਲੇ ਲੱਡੂ, ਇਹ ਥੋੜ੍ਹੇ ਹੁਣ ਥਿੱਕ ਹੋ ਗਏ ਨੇ, ਠੰਡੇ ਹੋ ਗਏ ਨੇ। ਤੇ ਆਹ ਜਿਹੜਾ ਵਾ ਨਾ ਸਾਰਾ ਮਟੀਰੀਅਲ, ਇਹ ਢਾਈ ਕਿੱਲੋ ਦੇ ਰਾਊਂਡ ਆ।
ਵਿੱਚੋਂ ਮੰਮੀ ਹੁਣਾਂ ਨੂੰ ਦੇ ਦਿੱਤੇ ਆ। ਇਹ 'ਚੋਂ ਮੰਮੀ ਹੁਣਾਂ ਨੂੰ ਮੈਂ ਲੱਡੂ ਦੇ ਆਈ ਆ। ਇਹ ਸਾਰਾ ਟੋਟਲ ਸਮਾਨ ਦੋ ਕਿੱਲੋ ਆ। ਤੇ ਹਜੇ ਨਾ ਸਾਡੀ ਪਿਛਲੇ ਜਿਹੜੀ ਪੰਜੀਰੀ ਬਣਾਈ ਸੀ ਨਾ ਮੈਂ, ਉਹ ਵੀ ਪਈ ਆ, ਵਿਖਾਉਣੀ ਤੁਹਾਨੂੰ।
Labrador.
ਸਮਾਨ ਹੁਣ ਸਾਡਾ ਇੰਨਾ ਬਣਿਆ ਪਿਆ ਵਾ ਨਾ ਵੀ ਹੁਣ ਖਾਧਾ ਨਹੀਂ ਵੈਸੇ ਇੰਨਾ ਜਾਂਦਾ। ਇੱਥੇ ਡੱਬਾ ਪਿਆ ਆ। ਰਹਿ ਗਈ ਸਾਡੀ ਪੰਜੀਰੀ ਇੰਨੀ ਕੁ, ਇੰਨੀ ਕੁ ਪੰਜੀਰੀ। ਬੜੀ ਖੋਲਦੇ ਸਾਰ ਨਾ ਇੰਨੀ ਸੋਹਣੀ ਖੁਸ਼ਬੂ ਆਈ ਆ, ਬਹੁਤ ਜ਼ਿਆਦਾ ਟੇਸਟੀ। ਤੇ ਆ ਨਾ ਮੰਮੀ ਦੇ ਕੇ ਗਏ ਸੀ, ਉਹਨਾਂ ਨੇ ਬਣਾਈ ਸੀ ਅਲਸੀ। ਇਹ ਹੋ ਮੰਮੀ ਹੁਣੀ ਨਾ ਬਣਾਉਂਦੇ ਆ ਤੇਲ 'ਚ, ਅਲਸੀ ਦੇ ਤੇਲ 'ਚ ਸ਼ਾਇਦ, ਪੱਕਾ ਨਹੀਂ ਪਤਾ ਮੈਨੂੰ, ਪਰ ਬਣਾਉਂਦੇ ਉਹ ਤੇਲ 'ਚ ਨੇ ਮੰਮੀ ਹੁਣੀ, ਮਤਲਬ ਮੇਰੇ ਸੱਸ ਹੁਣੀ। ਤੇ ਮੈਂ ਵੈਸੇ ਨਾ ਅਲਸੀ ਤੇ ਬਣਾਈ ਆ ਪਹਿਲੀ ਵਾਰ, ਤੇ ਚਨਿਆਂ ਦੇ ਲੱਡੂ, ਪੰਜੀਰੀ ਉਹ ਅਸੀਂ ਬਣਾਉਂਦੇ ਹਰ ਸਾਲ ਹੀ, ਵੇਸਣ ਦੀ ਬਰਫੀ ਵਗੈਰਾ ਬਣਾ ਲਈਦੀ ਆ। ਤੇ ਟੇਸਟ ਬਹੁਤ ਵਧੀਆ, ਇੰਨਾ ਟੇਸਟ ਬਣਿਆ ਨਾ ਬਹੁਤ ਜ਼ਿਆਦਾ। ਤੇ ਚਲੋ ਜੀ, ਵੀਡੀਓ ਵੀ ਲੌਂਗ ਹੋ ਜਾਣੀ ਆ ਤੇ ਖਲਾਰਾ ਹਜੇ ਮੇਰਾ ਇੰਨਾ ਹੀ ਪਿਆ ਵਾ। ਹਾਂ, ਸਾਰਾ ਨਾ ਸਮਾਨ ਜਿਹੜਾ ਚੁੱਕਣ ਵਾਲਾ ਰਹਿ ਗਿਆ ਵਾ। ਕੈਮਰੇ ਵੀ ਚੱਲ ਗਏ ਕਿਉਂਕਿ ਲੇਟ ਹੋ ਗਿਆ ਹਨਾ। ਸਾਰਾ ਮੈਂ ਚੁੱਕ ਚੁੱਕ ਲਵਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ, ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।